ਮੈਨੂੰ ਇਹ ਦੱਸੋ, ਤੁਹਾਡੇ ਵਾਲੇ ਮਸਲੇ 'ਚ ਤਕਨੀਕੀ ਜਾਂ ਕਾਨੂੰਨੀ ਪਹਿਲੂ ਕੀ ਕਹਿ ਰਹੇ ਨੇ ਕਿ ਜੀ ਕੋਰਟ ਦਾ ਆਰਡਰ ਸੀਗਾ? ਅੱਜ ਕਈ ਪੱਤਰਕਾਰਾਂ ਨੂੰ ਮੈਂ ਸੁਣਿਆ, ਜਿਹੜੇ ਬਾਹਰ ਅਫਸਰ ਪਹੁੰਚੇ ਹੋਏ ਸੀ, ਉਹਨਾਂ ਨਾਲ ਉਹਨਾਂ ਨੇ ਬਹੁਤ ਸਵਾਲ ਕੀਤੇ, ਪਰ ਉਹਨਾਂ ਨੇ ਉਹੀ ਜੋ ਰਟੀ ਰਟਾਈ ਗੱਲ ਕਿ ਜੀ ਕੋਰਟ ਦਾ ਹੁਕਮ ਸੀ, ਆਪਾਂ ਤੇ ਕਾਨੂੰਨ ਦੇ ਮੁਤਾਬਕ ਸਾਰੀ ਕਾਰਵਾਈ ਕਰ ਰਹੇ ਹਾਂ। ਕੀ ਵਾਕਈ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਈ ਹੈ?
ਕੋਰਟ 'ਚ ਤੇ ਗਏ ਹੀ ਨਹੀਂ ਇਹ। ਕੰਮ ਤੇ ਐਸਡੀਐਮ ਤੋਂ ਕੋਈ, ਤੁਹਾਨੂੰ ਪਤਾ ਐਸਡੀਐਮ ਡੀਸੀ ਤੇ ਸਾਰੇ ਸਰਕਾਰ ਦੇ ਅੰਡਰ 'ਚ ਆ, ਜਿਨ੍ਹਾਂ ਨੂੰ ਲਾਉਂਦੀ ਸਰਕਾਰ ਆ, ਲਾਹੁੰਦੀ ਸਰਕਾਰ ਆ, ਉਹਨਾਂ ਤੋਂ ਜੋ ਮਰਜ਼ੀ ਕਰਾ ਲੈਣਾ। ਅੱਜ ਤੇ ਤਰੀਕ ਸੀ ਸਾਡੀ, ਉਹਦਾ ਡਿਸੀਜਨ ਵੀ ਨਹੀਂ ਅਜੇ ਦਿੱਤਾ ਕੋਈ ਵੀ ਉਹਨੂੰ ਖਾਲੀ ਕਰਨ ਵਾਸਤੇ ਕਿਹੜੇ ਜਰੀਏ ਨਾਲ ਉਹਨੂੰ ਖਾਲੀ ਕਰਨ ਵਾਸਤੇ। ਅਸੀਂ ਕਹਿ ਸਕਦੇ ਹਾਂ ਕਿ ਮੌਜੂਦਾ MLA ਨੂੰ ਇੱਕ ਕੇਜਰੀਵਾਲ ਨੂੰ ਲਿਆ ਕੇ ਦਿੱਲੀਓਂ 50 ਨੰਬਰ ਕੋਠੀ ਦੇ ਦਿੱਤੀ ਆ, ਇੱਕ Kapurthala House ਉਹਨੂੰ ਦੇ ਦਿੱਤਾ ਆ। ਸਰਕਾਰੀ ਉਹ ਸਾਡਾ ਤੰਤਰ ਮੰਤਰ ਸਾਰਾ ਚਲਾ ਰਿਹਾ ਆ ਪੰਜਾਬ ਸਰਕਾਰ ਦਾ, ਉਹਦੇ ਕੋਲ ਕੀ ਅਧਿਕਾਰ ਆ? ਇਸ ਤਰ੍ਹਾਂ ਤੇ ਫਿਰ ਬੀਜੇਪੀ ਵਾਲਿਆਂ ਦਾ ਵੀ ਪ੍ਰਧਾਨ ਹੈਗਾ, ਇਸ ਤਰ੍ਹਾਂ ਤੇ ਫਿਰ ਕਾਂਗਰਸ ਵਾਲਿਆਂ ਦਾ ਵੀ ਸੋਨੀਆ ਗਾਂਧੀ ਹੈਗੀ ਪ੍ਰਧਾਨ, ਫਿਰ ਇਹ ਵੀ ਦੇ ਦੇਣ ਸਾਰਾ ਹਿਸਾਬ ਕਿਤਾਬ ਸਾਰਾ ਉਹਨਾਂ ਨੂੰ। ਤੇ ਜਿਹੜਾ ਬੰਦਾ ਕਿਸੇ ਸੰਵਿਧਾਨਿਕ ਅਹੁਦੇ ਤੇ ਹੈ ਨਹੀਂ ਪੰਜਾਬ ਦੇ ਕਿਤੇ ਵੀ, ਉਹ ਪੰਜਾਬ ਦਾ ਸਾਰਾ ਕੁਝ ਵਰਤ ਰਿਹਾ, ਉਹ ਕਿਹੜੇ ਬੇਸ ਤੇ ਵਰਤ ਰਿਹਾ? ਇਹ ਲੋਕ ਵੀ ਸਵਾਲ ਕਰਨ ਤੇ ਲੋਕ ਵੀ ਪੁੱਛਣ ਨਾ ਇਹਨਾਂ ਨੂੰ ਵੀ ਤੁਸੀਂ ਕਿਹੜੇ ਬੇਸ ਤੇ ਇਹ ਕੋਠੀਆਂ ਵਰਤ ਰਹੇ ਹੋ, 50 ਨੰਬਰ ਕਿਹੜੇ ਬੇਸ ਤੇ ਵਰਤੀ ਆ, ਤੇ ਜੇ ਹੋਰ ਕਿਸੇ ਦੇ ਨਾਂ ਤੇ ਤੁਸੀਂ ਅਲਾਟ ਕਰਾਈ ਆ ਤੇ ਉਹਨੂੰ ਤੁਸੀਂ ਕਿਵੇਂ ਯੂਜ਼ ਕਰ ਸਕਦੇ ਹੋ? ਤੇ ਜੇ ਹੁਣ ਇਹਦਾ ਦੂਸਰਾ ਹੈ ਆਪਣਾ ਹਟਾਉਣਾ ਆ, ਜਾਂ ਉਹਨੂੰ ਅਹੁਦਾ ਦੇਣ ਹੋਰ, ਤੇ ਜਾਂ ਫਿਰ ਇਹਦੇ ਕੋਲ ਕੋਠੀ ਖਾਲੀ ਕਰਾਉਣ। ਇੱਕ ਦੋ ਚੀਜ਼ਾਂ ਨਾ। ਤੇ ਕੇਜਰੀਵਾਲ ਨੂੰ ਜਾਂ ਤਾਂ ਫਿਰ ਪੰਜਾਬ ਚੋਂ ਕੋਈ ਚੀਜ਼ ਦੇਣ, ਕੋਠੀ ਦੇ ਦੇਣ, ਤੇ ਜਾਂ ਫਿਰ ਉਹਦੇ ਕੋਲ ਕੋਠੀ ਛਡਾਉਣ, Kapurthala House ਵੀ ਛਡਾਉਣ। ਇਹ ਪੰਜਾਬ ਸਰਕਾਰ ਦਾ, ਨਾ ਕਿ ਉਹਨਾਂ ਦੇ ਕਿਸੇ ਪਿਓ ਦਾ ਆ। ਇਹਨਾਂ ਦੇ ਪਿਓ ਦੀ ਚੀਜ਼ ਜਾਇਦਾਦ ਨਹੀਂ ਕਿ ਸਰਕਾਰ ਦੀ ਜਾਇਦਾਦ ਆ। ਇਹ ਜਿੱਦਣ ਨਾ ਹੋਈ ਉਦਣ ਫਿਰ ਇਹ ਕਿੱਥੇ ਰਹੂਗਾ? ਮੇਰੇ ਕੋਲ ਤਾਂ ਘਰ ਛਡਾ ਲਾ, ਮੈਨੂੰ ਤੇ ਰੱਬ ਬਾਬੇ ਬੁੱਢੇ ਨੇ ਤੇ ਆਪਣਾ ਘਰ ਵੀ ਦਿੱਤਾ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਘਰ ਲੈਣ ਦੀ ਕੰਪੈਸਿਟੀ ਵੀ ਰੱਖਦਾ ਆ। ਇਹ ਕਿੱਥੇ ਜਾਣਗੇ ਕੱਲ੍ਹ ਨੂੰ? ਤੇ ਇਸ ਕਰਕੇ ਮੈਨੂੰ ਘਰ ਛਡਾਉਣਾ ਕੋਈ ਨਾ ਛਡਾਉਣਾ, ਮੈਂ ਨਹੀਂ ਵੀ ਮੈਂ ਇਹਨਾਂ ਤੋਂ ਦਬੂੰਗਾ। ਮੈਂ ਮਝੈਲ ਆ, ਮਾਝੇ ਦਾ ਜੱਟ ਆ, ਠੀਕ ਹੈ ਨੀ, ਸੁਰ ਸਿੰਘ ਹੀ ਐ ਹੀ, ਦਬਦੇ ਦੁਬਦੇ ਨਹੀਂ, ਇਹ ਚਾਹੇ ਮੇਰੇ ਤੇ ਹੋਰ ਤਸ਼ੱਦਦ ਕਰ ਲੇ।
ਦੇਖੋ Pathanamajra ਸਾਹਿਬ, ਬੰਦੇ ਤੇ ਤਸ਼ੱਦਦ ਜਿੰਨਾ ਮਰਜ਼ੀ ਹੋ ਜਾਏ ਬੰਦਾ ਝੱਲ ਜਾਂਦਾ, ਪਰ ਜਦੋਂ ਪਰਿਵਾਰ ਪਿੱਛੇ ਹੋਏ ਔਰ ਤੁਹਾਡੀ ਤੇ ਚਲੋ ਮਤਲਬ ਮੈਂ ਤੇ ਬਹੁਤ ਤੁਹਾਨੂੰ ਵੀ ਦੇਖਿਆ ਹੈ ਕਿ ਤੁਸੀਂ ਕਿਸ ਤਰ੍ਹਾਂ ਠੋਕ ਕੇ ਲੋਕਾਂ ਦੇ ਕੰਮ, ਭਾਵੇਂ ਤੁਸੀਂ ਜਦੋਂ MLAs ਨੂੰ ਨਾਲ ਲੈ ਕੇ ਤੁਰਦੇ ਸੀ ਉਹਨਾਂ ਨੂੰ ਦੱਸਦੇ ਹੁੰਦੇ ਸੀ ਬਈ ਕੰਮ ਕਿੱਦਾਂ ਕਰਾਈਦੇ ਹੈ। ਮਤਲਬ ਮੇਰਾ ਕਹਿਣ ਦਾ ਮਤਲਬ ਹੈ ਕਿ ਪਰਿਵਾਰ ਨਾਲ ਪਿੱਛੇ ਜੋ ਕੁਝ ਹੋ ਰਿਹਾ ਉਸ ਨੂੰ ਲੈ ਕੇ ਤੁਸੀਂ ਕਦੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਭਾਈ ਚਲੋ ਮੇਰੇ ਨਾਲ ਤੇ ਠੀਕ ਹੈ, ਜੋ ਕਰ ਲਿਆ ਕਰ ਲਿਆ, ਮੈਂ ਤੇ ਹੁਣ ਜਿੱਥੇ ਬੈਠਾ ਮੈਂ ਹੁਣ ਟਾਈਮ ਥੋੜ੍ਹਾ ਜਿਹਾ ਟਪਾਊਂਗਾ, ਪਰ ਘੱਟੋ ਘੱਟ ਪਰਿਵਾਰ ਨਾਲ ਤੇ ਇਹ ਸਭ ਨਾ ਕਰੋ।
ਗੱਲ ਦੱਸਾਂ ਕੀ ਆ, ਜਦੋਂ ਸਰਕਾਰ ਗੂੰਗੀ ਬਹਿਰੀ ਹੋ ਜੇ, ਉਹਨੂੰ ਆਪਾਂ ਕਹੀਏ ਵੀ ਤੂੰ ਸਾਡੇ ਪਰਿਵਾਰ ਤੇ ਧੱਕਾ ਕਿਉਂ ਕਰਦਾ ਜਾਂ ਕੁਛ ਕਰਦਾ, ਉਹਨੂੰ ਆਪਦਾ ਹੀ ਰੀਝ ਲਾਹ ਲੈਣ ਦੇ। ਕੇਜਰੀਵਾਲ ਨੂੰ ਜੋ ਕਰਦਾ ਕਰ ਲੈਣ ਦੇ, ਕੋਈ ਗੱਲ ਨਹੀਂ, ਰੱਬ ਦੇਖਦਾ ਆ। ਜਿੱਦਣ ਜੱਟ ਦਾ ਵੀ ਹੱਥ ਪੈ ਗਿਆ ਨਾ ਮਝੈਲ ਦਾ, ਮੈਂ ਤਾਂ ਟਾਈਮ ਕੱਢ ਲਿਆ ਆਪਦਾ ਸੌਖੇ ਸੌਖੇ, ਇਹਦੇ ਕੋਲ ਨਿਕਲਣਾ ਨਹੀਂ। ਮੈਂ ਇੱਕੋ ਗੱਲ ਕਰਦਾ ਵੀ ਇਹ ਜਿਹੜੀਆਂ ਦੇਣੀਆਂ ਲੈਣੀਆਂ ਇੱਥੇ ਦੇਣੀਆਂ ਲੈਣੀਆਂ ਪੈਣੀਆਂ। ਤੇ ਮੈਂ ਜਿਹੜੇ ਮੇਰੇ ਯਾਰ ਦੋਸਤ ਜਾਂ ਮੇਰੇ ਸੱਜਣ ਆ, ਮੈਂ ਇੱਕੋ ਗੱਲ ਕਰਦਾ, ਓਏ ਪਾਵਰ ਪੂਵਰ ਜਿਹੜੀਆਂ ਚੀਜ਼ਾਂ ਆ, ਇਹ ਬਾਹਲੀਆਂ ਕੋਈ ਨਾ ਕਿਸੇ ਦੇ ਪਿਓ ਦੀਆਂ ਆ, ਨਾ ਕਿਸੇ ਦੇ ਸਿਸਟਮ ਦੀਆਂ, ਇਹ ਆਈਆਂ ਤੇ ਚਲ ਗਈਆਂ। ਤੇ ਨਾਲ ਖੜਨਾ ਸਿੱਖੋ, ਅੜਨਾ ਸਿੱਖੋ, ਜ਼ਿੰਦਗੀ ਦੇ ਵਿੱਚ ਅੜਨਾ ਖੜਨਾ ਇਹੋ ਹੀ ਨਾਲ ਜਾਣਾ ਆ। ਜਿਹੜੇ ਬੰਦਿਆਂ ਪਿੱਛੇ ਅਸੀਂ ਲੜਾਈਆਂ ਲੜੀਆਂ, ਜੋ ਵੀ ਨਹੀਂ ਖੜਦੇ, ਅੱਜ ਮੈਨੂੰ ਕੋਈ ਚੱਕਰ ਨਹੀਂ, ਮੈਂ ਤੇ ਝੱਲ ਲੈਣਾ। ਮੈਂ ਤੇ ਪਹਿਲੋਂ ਬਥੇਰੇ ਪਰਚਿਆਂ ਚੋਂ ਝੱਲ ਕੇ ਇੱਥੋਂ ਤੱਕ MLA ਆਇਆ। ਮੈਨੂੰ ਤਾਂ ਕੋਈ ਫਰਕ ਨਹੀਂਗਾ, ਮੇਰੇ ਪਰਿਵਾਰ ਨੂੰ ਵੀ ਕੋਈ ਫਰਕ ਨਹੀਂਗਾ, ਮੇਰਾ ਹੀ ਪਰਿਵਾਰ ਆ ਉਹ। ਤੇ ਜੇ ਮੇਰੀ ਔਲਾਦ ਆ, ਜੇ ਮੈਂ ਨਹੀਂ ਇਹਨਾਂ ਤੋਂ ਦਬਦਾ ਤੇ ਮੇਰੀ ਔਲਾਦ ਤੇ ਮੇਰੇ ਬੱਚੇ ਵੀ ਨਹੀਂ ਦਬਣਗੇ। ਤੇ ਕੋਈ ਗੱਲ ਨਹੀਂ, ਜੋ ਇਹ ਕਰਦੇ ਇਹਨਾਂ ਨੂੰ ਇਹ ਭੁਗਤਣੀਆਂ ਪੈਣੀਆਂ ਆ। ਮੈਂ ਵਾਰ-ਵਾਰ ਇੱਕੋ ਗੱਲ ਕਰਦਾ ਅਫਸਰ ਲੌਬੀ ਨੂੰ ਵੀ, ਪਰ ਅੱਜ ਮੈਂ ਇਸ ਚੀਜ਼ ਤੋਂ ਖੁਸ਼ ਆ ਵੀ ਬੜੇ ਅਫਸਰਾਂ ਦਾ ਮੈਨੂੰ ਫੋਨ ਆਇਆ ਵੀ ਸਰ ਅਸੀਂ ਤੁਹਾਡੇ ਨਾਲ ਆ, ਪਰ ਸਾਡੀ ਮਜਬੂਰੀ ਆ, ਜੋ ਸਾਨੂੰ ਹੁਕਮ ਦੇਣਗੇ ਸਾਨੂੰ ਕਰਨੀ ਪੈਣੀ ਆ। ਉਸ ਚੀਜ਼ ਦਾ ਵੀ ਮੈਨੂੰ ਉਸ ਦਾ ਫਖਰ ਆ ਵੀ ਮੇਰੇ ਜਿਹੜੇ ਲੋਕ ਆ, ਮੇਰੇ ਜਿਹੜੇ ਅਫਸਰ ਆ, ਮੇਰੇ ਪੰਜਾਬ ਦੇ ਜੰਮੇ ਪਲੇ ਜਾਂ ਪੰਜਾਬ ਦੇ ਵਿੱਚ ਜਿਹੜਿਆਂ ਨੇ ਪੰਜਾਬ ਦਾ ਪਾਣੀ ਪੀਤਾ ਆ, ਉਹ ਬੰਦੇ ਅੱਜ ਮੇਰੇ ਨਾਲ ਸਟੈਂਡ ਕਰਦੇ ਆ। ਮੈਂ ਉਹਦਾ ਖੁਸ਼ ਆ। ਮੈਂ ਆਪਦੇ ਹਲਕੇ ਵਾਲੇ ਬੰਦੇ, ਕਈ ਬੰਦੇ ਮੇਰੇ ਨਾਲ ਫਾਰਮੈਲਿਟੀ ਤੌਰ ਤੇ ਫੋਨ ਕੀਤੇ, ਕਈ ਬੰਦੇ ਆਣ ਕੇ ਉੱਥੇ ਲੋਕਾਂ ਨੇ ਆਏ, ਉੱਥੇ ਆਣ ਕੇ ਲੋਕਾਂ ਨੇ ਮੇਰੇ ਨਾਲ ਫੋਨ ਤੇ ਮੈਨੂੰ ਵੀਡੀਓ ਕਾਲ ਕਰਕੇ ਦਿਖਾਈ ਵੀ ਅਸੀਂ ਇੱਥੇ ਖੜੇ ਆ, ਸਾਨੂੰ ਅੱਗੇ ਨਹੀਂ ਜਾਣ ਦਿੰਦੇ। ਉਹਨਾਂ ਦਾ ਵੀ ਧੰਨਵਾਦ। ਕਈ ਮੇਰੇ ਯਾਰ ਦੋਸਤ ਇਹੋ ਜਿਹੇ ਜਿਹੜੇ ਛੋਟੀਆਂ-ਛੋਟੀਆਂ ਸਰਦਾਰੀਆਂ ਲੈਣ ਦੇ ਚੱਕਰ 'ਚ ਮੈਨੂੰ ਛੱਡ ਕੇ ਚਲੇ ਗਏ, ਤੇ ਉਹਨਾਂ ਦਾ ਜ਼ਿਆਦਾ ਧੰਨਵਾਦ, ਕਿਉਂ ਮੈਨੂੰ ਵੀ ਪਤਾ ਲੱਗਾ ਵੀ ਜਿਨ੍ਹਾਂ ਬੰਦਿਆਂ ਪਿੱਛੇ ਮੈਂ ਲੋਕਾਂ ਨਾਲ ਲੜਦਾ ਰਿਹਾ, ਅੱਜ ਇਹਨਾਂ ਨੇ ਮੈਨੂੰ ਇਸ ਚੀਜ਼ ਦੀ ਜਾਚ ਸਿਖਾਈ ਆ ਲੋਕਾਂ ਨੇ ਵੀ ਮੈਂ ਨਾ ਲੋਕਾਂ ਦੇ ਕੰਮਾਂ ਪਿੱਛੇ ਵੀਰਿਆ ਲੜ ਕੇ ਅਫਸਰਾਂ ਤੋਂ ਵੀ ਲੋਕਾਂ ਦੇ ਕੰਮ ਕਰਾਉਂਦਾ ਰਿਹਾ।
ਨਹੀਂ, ਉਹ ਤੇ ਮੈਨੂੰ ਪਤਾ ਹੈ। ਉਹ ਤੇ ਮੇਰੀ ਅੱਖੀ ਵੇਖੀ ਗੱਲ ਹੈ, ਉਹ ਤੇ ਮੈਂ ਕਹਿ ਦੇਖਿਆ।
ਮੈਨੂੰ ਵੀ ਕਹਿਣ 'ਚ ਕੋਈ ਹਰਜ ਨਹੀਂ, ਜੇ ਕਿਸੇ ਦਾ ਕੰਮ ਨਹੀਂ ਹੁੰਦਾ, ਜੇ ਕਿਸੇ ਦਾ ਕੰਮ ਨਹੀਂ ਹੁੰਦਾ, ਮੈਂ ਵੀ ਕਹਿ ਸਕਦਾ ਯਾਰ ਮੈਂ ਤੇ ਫੋਨ ਕਰਤਾ ਆ ਤੇ ਮੈਂ ਕੀ ਕਰਾਂ ਜੇ ਨਹੀਂ ਕੰਮ ਕਰਦੇ।